ਦੋਸਤੋ, ਜ਼ਰਾ ਰੁਕੋ ਤੇ ਮਹਿਸੂਸ ਕਰੋ, ਸਮਾਂ ਕਿੰਨੀ ਤੇਜ਼ੀ ਨਾਲ ਬੀਤ ਰਿਹਾ ਹੈ। ਅਜੇ ਕੱਲ੍ਹ ਦੀ ਹੀ ਗੱਲ ਲੱਗਦੀ ਹੈ ਜਦੋਂ ਅਸੀਂ ਪਿਛਲੇ ਸਾਲ ਦਾ ਸਵਾਗਤ ਕੀਤਾ ਸੀ ਤੇ ਵੇਖਦੇ ਹੀ ਵੇਖਦੇ ਅੱਜ ਅਸੀਂ ਫਿਰ ਇੱਕ ਹੋਰ ਨਵੇਂ ਸਾਲ ਦੀ ਦਹਿਲੀਜ਼ 'ਤੇ ਆ ਖੜ੍ਹੇ ਹਾਂ। ਇਹ ਸਮਾਂ ਸਿਰਫ ਕੈਲੰਡਰਾਂ ਦੇ ਪੰਨੇ ਪਲਟਣ ਦਾ ਨਹੀਂ ਹੈ, ਇਹ ਸਮਾਂ ਆਪਣੇ ਆਪ ਨਾਲ ਗੱਲ ਕਰਨ ਦਾ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਨਵਾਂ ਸਾਲ ਆਵੇਗਾ ਤਾਂ ਸਭ ਕੁਝ ਬਦਲ ਜਾਵੇਗਾ। ਅਸੀਂ ਆਉਣ ਵਾਲੇ ਸਮੇਂ ਲਈ ਨਵੀਆਂ ਚੀਜ਼ਾਂ ਮੰਗਦੇ ਹਾਂ, ਨਵੀਂ ਤਰੱਕੀ ਦੀਆਂ ਅਰਦਾਸਾਂ ਕਰਦੇ ਹਾਂ। ਪਰ ਸੱਚਾਈ ਇਹ ਹੈ ਕਿ ਸਿਰਫ ਸਾਲ ਬਦਲਣ ਦੇ ਨਾਲ ਕਿਸਮਤ ਨਹੀਂ ਬਦਲਦੀ। ਜ਼ਿੰਦਗੀ ਉਦੋਂ ਬਦਲਦੀ ਹੈ ਜਦੋਂ ਅਸੀਂ ਅੰਦਰੋਂ ਬਦਲਦੇ ਹਾਂ। ਜ਼ਰਾ ਸੋਚੋ, ਜੇਕਰ ਇੱਕ ਕਮਰਾ ਪਹਿਲਾਂ ਹੀ ਪੁਰਾਣੇ ਟੁੱਟੇ ਹੋਏ ਸਮਾਨ ਤੇ ਕੂੜੇ ਨਾਲ ਭਰਿਆ ਹੋਵੇ, ਤਾਂ ਉੱਥੇ ਨਵਾਂ ਤੇ ਸੋਹਣਾ ਸਮਾਨ ਰੱਖਣ ਦੀ ਜਗ੍ਹਾ ਕਿਵੇਂ ਬਣੇਗੀ? ਬਿਲਕੁਲ ਇਸੇ ਤਰ੍ਹਾਂ ਸਾਡਾ ਮਨ ਵੀ ਇੱਕ ਘਰ ਹੈ। ਜੇਕਰ ਅੱਜ ਵੀ ਸਾਡੇ ਮਨ ਦੇ ਕਿਸੇ ਕੋਨੇ ਵਿੱਚ ਪੁਰਾਣੇ ਗਿਲੇ ਸ਼ਿਕਵੇ, ਬੀਤੇ ਸਮੇਂ ਦੀਆਂ ਨਾਕਾਮੀਆਂ ਦਾ ਡਰ, ਕਿਸੇ ਦੇ ਦਿੱਤੇ ਹੋਏ ਧੋਖੇ ਤੇ ਬੀਤੇ ਹੋਏ ਕੱਲ੍ਹ ਦਾ ਭਾਰੀ ਬੋਝ ਪਿਆ ਹੈ, ਤਾਂ ਇਸ ਨਵੇਂ ਸਾਲ ਦੀਆਂ ਨਵੀਆਂ ਖੁਸ਼ੀਆਂ ਲਈ ਜਗ੍ਹਾ ਕਿੱਥੋਂ ਆਵੇਗੀ? ਅੱਜ ਦੀ ਇਹ ਵੀਡੀਓ ਕੋਈ ਆਮ ਵੀਡੀਓ ਨਹੀਂ ਹੈ। ਇਹ ਤੁਹਾਡੇ ਤੇ ਮੇਰੇ ਵਿਚਕਾਰ ਇੱਕ ਅਜਿਹੀ ਗੱਲਬਾਤ ਹੈ ਜਿਸ ਤੋਂ ਅਸੀਂ ਸਿੱਖਾਂਗੇ ਕਿ ਕਿਵੇਂ ਉਸ ਪੁਰਾਣੀ ਗਠੜੀ ਨੂੰ ਆਪਣੇ ਮੋਢਿਆਂ ਤੋਂ ਲਾਹ ਕੇ ਸੁੱਟਣਾ ਹੈ ਜੋ ਤੁਹਾਨੂੰ ਉੱਡਣ ਤੋਂ ਰੋਕ ਰਹੀ ਹੈ। ਜੇਕਰ ਤੁਸੀਂ ਸੱਚੀਓਂ ਆਉਣ ਵਾਲੇ ਸਾਲ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਸੁਨਹਿਰੀ ਸਾਲ ਬਣਾਉਣਾ ਚਾਹੁੰਦੇ ਹੋ, ਤਾਂ ਮੇਰੀ ਇੱਕ ਬੇਨਤੀ ਹੈ, ਅਗਲੇ ਕੁਝ ਮਿੰਟ ਦੁਨੀਆ ਦੇ ਰੌਲੇ ਰੱਪੇ ਨੂੰ ਭੁੱਲ ਕੇ ਸਿਰਫ ਤੇ ਸਿਰਫ ਆਪਣੇ ਆਪ ਲਈ ਕੱਢਿਓ। ਅੱਜ ਅਸੀਂ ਜ਼ਿੰਦਗੀ ਨੂੰ ਸਿਰਫ ਕੱਟਣਾ ਨਹੀਂ, ਬਲਕਿ ਖੁੱਲ੍ਹ ਕੇ ਜਿਉਣਾ ਸਿੱਖਣਾ ਹੈ। ਸੋ ਆਓ ਇਸ ਨਵੇਂ ਸਫ਼ਰ ਦੀ ਸ਼ੁਰੂਆਤ ਕਰੀਏ, ਤੇ ਜੇਕਰ ਨਵੇਂ ਆਏ ਹੋ ਤਾਂ Punjabi Alfaaz ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਜ਼ਿੰਦਗੀ ਦੇ ਇਸ ਸੱਚ ਨੂੰ ਇੱਕ ਕਹਾਣੀ ਰਾਹੀਂ ਸਮਝਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਨੌਜਵਾਨ ਸੀ ਜਿਸ ਦਾ ਨਾਮ ਸੀ Ruhan. Ruhan ਦੇਖਣ ਨੂੰ ਤਾਂ ਜਵਾਨ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਬਜ਼ੁਰਗ ਵਰਗੀ ਥਕਾਵਟ ਸੀ। ਬੀਤੇ ਸਾਲ ਵਿੱਚ ਉਸ ਨੇ ਬਹੁਤ ਕੁਝ ਗਵਾਇਆ ਸੀ। ਕੁਝ ਆਪਣੇ ਦੂਰ ਹੋ ਗਏ, ਕਾਰੋਬਾਰ ਵਿੱਚ ਘਾਟਾ ਪੈ ਗਿਆ ਤੇ ਕੁਝ ਕਰੀਬੀ ਦੋਸਤਾਂ ਨੇ ਭਰੋਸਾ ਤੋੜਿਆ। ਜਦੋਂ ਨਵਾਂ ਸਾਲ ਸ਼ੁਰੂ ਹੋਣ ਵਾਲਾ ਸੀ ਤਾਂ ਉਹ ਇੱਕ ਸਿਆਣੇ ਫਕੀਰ ਕੋਲ ਗਿਆ ਜੋ ਨਦੀ ਦੇ ਕੰਢੇ ਸ਼ਾਂਤ ਬੈਠਾ ਸੀ। Ruhan ਨੇ ਭਰੀਆਂ ਅੱਖਾਂ ਨਾਲ ਕਿਹਾ, ਸਾਈਂ ਜੀ, ਮੈਂ ਅੰਦਰੋਂ ਟੁੱਟ ਚੁੱਕਿਆ। ਮੈਂ ਨਵੀਂ ਸ਼ੁਰੂਆਤ ਕਰਨਾ ਚਾਹੁੰਦਾ, ਖੁਸ਼ ਰਹਿਣਾ ਚਾਹੁੰਦਾ, ਪਰ ਮੇਰਾ ਬੀਤਿਆ ਕੱਲ੍ਹ ਮੇਰਾ ਪਿੱਛਾ ਨਹੀਂ ਛੱਡ ਰਿਹਾ। ਮੈਨੂੰ ਕੀ ਕਰਨਾ ਚਾਹੀਦਾ ਹੈ? ਫਕੀਰ ਮੁਸਕਰਾਇਆ। ਉਸਨੇ Ruhan ਨੂੰ ਇੱਕ ਖਾਲੀ ਥੈਲਾ ਦਿੱਤਾ ਤੇ ਕਿਹਾ, ਪੁੱਤਰ, ਜੇਕਰ ਤੂੰ ਜਵਾਬ ਚਾਹੁੰਦਾ ਹੈ ਤਾਂ ਮੇਰਾ ਇੱਕ ਛੋਟਾ ਜਿਹਾ ਕੰਮ ਕਰ। ਇਸ ਰਸਤੇ ਤੇ ਅੱਗੇ ਤੁਰਦਾ ਜਾ। ਜਿੰਨੇ ਵੀ ਲੋਕਾਂ ਨੇ ਤੈਨੂੰ ਦੁੱਖ ਦਿੱਤਾ ਜਾਂ ਤੇਰੀਆਂ ਜਿੰਨੀਆਂ ਵੀ ਬੁਰੀਆਂ ਯਾਦਾਂ ਨੇ, ਉਹਨਾਂ ਦੇ ਨਾਮ ਦਾ ਇੱਕ ਇੱਕ ਪੱਥਰ ਚੁੱਕ ਕੇ ਇਸ ਥੈਲੇ ਵਿੱਚ ਪਾਉਂਦਾ ਜਾਈਂ। ਫਿਰ ਸ਼ਾਇਦ ਮੈਂ ਤੇਰੀ ਮਦਦ ਕਰ ਸਕਾਂ। Ruhan ਨੂੰ ਇਹ ਕੰਮ ਸੌਖਾ ਲੱਗਿਆ। ਉਸਨੇ ਪਹਿਲਾ ਪੱਥਰ ਚੁੱਕਿਆ ਆਪਣੇ ਗੁੱਸੇ ਦੇ ਨਾਮ ਦਾ। ਦੂਜਾ ਪੱਥਰ ਉਸ ਦੋਸਤ ਦੇ ਨਾਮ ਦਾ ਜਿਹਨੇ ਧੋਖਾ ਦਿੱਤਾ ਸੀ। ਤੀਜਾ ਪੱਥਰ ਆਪਣੀ ਨਾਕਾਮੀ ਦੇ ਪਛਤਾਵੇ ਦਾ। ਜਿਵੇਂ-ਜਿਵੇਂ ਉਹ ਅੱਗੇ ਵਧਦਾ ਗਿਆ, ਗੱਲਾਂ ਯਾਦ ਆਉਂਦੀਆਂ ਗਈਆਂ। ਥੈਲਾ ਭਰਦਾ ਗਿਆ। ਥੋੜ੍ਹੀ ਦੂਰ ਜਾਂਦੇ ਹੀ ਥੈਲਾ ਇੰਨਾ ਭਾਰਾ ਹੋ ਗਿਆ ਕਿ Ruhan ਦੇ ਮੋਢੇ ਦੁਖਣ ਲੱਗ ਪਏ, ਸਾਹ ਚੜ੍ਹ ਗਿਆ ਤੇ ਪੈਰ ਡਗਮਗਾਉਣ ਲੱਗੇ। ਆਖਰਕਾਰ ਉਹ ਹਾਰ ਕੇ ਜ਼ਮੀਨ 'ਤੇ ਬੈਠ ਗਿਆ ਤੇ ਬੋਲਿਆ, ਸਾਈਂ ਜੀ, ਬਸ ਹੁਣ ਨਹੀਂ ਚੁੱਕਿਆ ਜਾਂਦਾ। ਇਹ ਭਾਰ ਬਹੁਤ ਜ਼ਿਆਦਾ ਹੈ, ਮੈਂ ਇਸ ਨੂੰ ਚੱਕ ਕੇ ਤੁਰ ਨਹੀਂ ਸਕਦਾ। ਤਦ ਉਸ ਫਕੀਰ ਨੇ ਇੱਕ ਅਜਿਹੀ ਗੱਲ ਕਹੀ ਜਿਸ ਨੇ Ruhan ਦੀ ਜ਼ਿੰਦਗੀ ਬਦਲ ਦਿੱਤੀ। ਉਸਨੇ ਕਿਹਾ, ਪੁੱਤਰ, ਧਿਆਨ ਨਾਲ ਸੁਣ। ਜਦੋਂ ਤੂੰ ਇਹਨਾਂ ਪੱਥਰਾਂ ਦਾ ਭਾਰ ਕੁਝ ਮਿੰਟਾਂ ਲਈ ਵੀ ਆਪਣੀ ਪਿੱਠ 'ਤੇ ਨਹੀਂ ਚੁੱਕ ਸਕਦਾ, ਤਾਂ ਜ਼ਰਾ ਸੋਚ, ਤੂੰ ਪਿਛਲੇ ਪੂਰੇ ਸਾਲ ਤੋਂ, ਬਲਕਿ ਕਈ ਸਾਲਾਂ ਤੋਂ ਇਹਨਾਂ ਦੁੱਖਾਂ, ਨਫ਼ਰਤਾਂ ਤੇ ਸ਼ਿਕਵਿਆਂ ਦਾ ਬੋਝ ਆਪਣੇ ਨਾਜ਼ੁਕ ਜਿਹੇ ਮਨ 'ਤੇ ਚੁੱਕ ਕੇ ਕਿਵੇਂ ਜੀ ਰਿਹਾ ਹੈ? ਦੋਸਤੋ, ਅਸੀਂ ਵੀ ਤਾਂ Ruhan ਵਾਂਗ ਹੀ ਹਾਂ। ਅਸੀਂ ਨਵੇਂ ਸਾਲ ਵਿੱਚ ਦਾਖਲ ਤਾਂ ਹੋ ਜਾਂਦੇ ਹਾਂ, ਪਰ ਸਾਡੀ ਪਿੱਠ 'ਤੇ ਉਹੀ ਪੁਰਾਣਾ ਭਾਰਾ ਥੈਲਾ ਹੁੰਦਾ ਹੈ। ਯਾਦ ਰੱਖੋ, ਜੇਕਰ ਤੁਸੀਂ ਉੱਚੀ ਉਡਾਣ ਭਰਨੀ ਹੈ ਤਾਂ ਤੁਹਾਨੂੰ ਹਲਕਾ ਹੋਣਾ ਪਵੇਗਾ। ਇਹਨਾਂ ਪੱਥਰਾਂ ਨੂੰ ਅੱਜ, ਹੁਣੇ ਤੇ ਇਸੇ ਪਲ ਹੇਠਾਂ ਸੁੱਟ ਦਿਓ। ਸੋ Ruhan ਨੇ ਥੈਲਾ ਤਾਂ ਹੇਠਾਂ ਰੱਖ ਦਿੱਤਾ, ਪਰ ਉਸ ਦੇ ਮੱਥੇ ਦੀਆਂ ਤਿਉੜੀਆਂ ਅਜੇ ਵੀ ਉਵੇਂ ਹੀ ਸੀ। ਉਹਨੇ ਭਰੀ ਹੋਈ ਆਵਾਜ਼ ਵਿੱਚ ਕਿਹਾ, ਸਾਈਂ ਜੀ, ਪੱਥਰ ਸੁੱਟਣਾ ਬੜਾ ਆਸਾਨ ਹੈ, ਪਰ ਇਹਨਾਂ ਯਾਦਾਂ ਨੂੰ ਕਿਵੇਂ ਸੁੱਟਾਂ ਜੋ ਦਿਲ ਤੇ ਉਕਰੀਆਂ ਹੋਈਆਂ ਨੇ? ਜਿਹੜੇ ਇਨਸਾਨ ਨੇ ਮੇਰੇ ਨਾਲ ਧੋਖਾ ਕੀਤਾ, ਜਿਹਨੇ ਮੇਰੀ ਮਜਬੂਰੀ ਦਾ ਫਾਇਦਾ ਚੁੱਕਿਆ, ਮੈਂ ਉਹਨੂੰ ਮਾਫ਼ ਕਿਵੇਂ ਕਰ ਦਿਆਂ? ਮੇਰੇ ਅੰਦਰ ਤਾਂ ਬਦਲੇ ਦੀ ਅੱਗ ਬਲ ਰਹੀ ਹੈ। ਜੇ ਮੈਂ ਮਾਫ਼ ਕਰ ਦਿੱਤਾ ਤਾਂ ਉਹਨੂੰ ਉਸ ਦੀ ਗਲਤੀ ਦਾ ਅਹਿਸਾਸ ਕਿਵੇਂ ਹੋਊ? ਸ਼ਾਇਦ ਅੱਜ ਇਹ ਸਵਾਲ ਤੁਹਾਡੇ ਮਨ ਵਿੱਚ ਵੀ ਹੈ। ਅਸੀਂ ਸੋਚਦੇ ਹਾਂ ਕਿ ਮਾਫ਼ ਕਰਨ ਦਾ ਮਤਲਬ ਹੈ ਹਾਰ ਜਾਣਾ, ਪਰ ਜ਼ਰਾ ਧਿਆਨ ਨਾਲ ਸੁਣਿਓ ਜੋ ਫਕੀਰ ਨੇ ਕਿਹਾ। ਫਕੀਰ ਨੇ ਜ਼ਮੀਨ ਤੋਂ ਇੱਕ ਬਲਦਾ ਹੋਇਆ ਕੋਲਾ ਚੁੱਕਣ ਦਾ ਇਸ਼ਾਰਾ ਕੀਤਾ ਤੇ ਕਿਹਾ, ਪੁੱਤਰਾ, ਗੁੱਸਾ ਤੇ ਨਫ਼ਰਤ ਇਸ ਬਲਦੇ ਹੋਏ ਕੋਲੇ ਵਰਗੇ ਹੁੰਦੇ ਨੇ, ਜਿਹਨੂੰ ਅਸੀਂ ਕਿਸੇ ਦੂਜੇ ਉੱਤੇ ਸੁੱਟਣ ਲਈ ਆਪਣੇ ਹੱਥ ਵਿੱਚ ਕੱਸ ਕੇ ਫੜੀ ਰੱਖਦੇ ਹਾਂ।
ਅਸੀਂ ਸੋਚਦੇ ਹਾਂ ਕਿ ਸਾਹਮਣੇ ਵਾਲਾ ਸੜੇਗਾ, ਪਰ ਸੱਚ ਇਹ ਹੈ ਕਿ ਉਸ ਕੋਲੇ ਨਾਲ ਸਭ ਤੋਂ ਪਹਿਲਾਂ ਹੱਥ ਸਾਡਾ ਆਪਣਾ ਹੀ ਸੜਦਾ ਹੈ। ਜ਼ਰਾ ਸੋਚ ਕੇ ਦੇਖੋ ਦੋਸਤੋ, ਜਿਹੜੇ ਇਨਸਾਨ ਨੇ ਤੁਹਾਡਾ ਦਿਲ ਦੁਖਾਇਆ, ਹੋ ਸਕਦਾ ਹੈ ਉਹ ਇਸ ਵੇਲੇ ਆਪਣੇ ਘਰ ਵਿੱਚ ਆਰਾਮ ਨਾਲ ਸੁੱਤਾ ਪਿਆ ਹੋਵੇ, ਉਹ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੇ, ਹੱਸ ਰਿਹਾ ਹੋਵੇ, ਪਰ ਤੁਸੀਂ ਤੁਸੀਂ ਉਹਦੀ ਵਜ੍ਹਾ ਕਰਕੇ ਆਪਣੀ ਨੀਂਦ ਹਰਾਮ ਕੀਤੀ ਹੋਈ ਹੈ। ਤੁਸੀਂ ਉਹਦੇ ਦਿੱਤੇ ਜ਼ਖਮਾਂ ਨੂੰ ਵਾਰ-ਵਾਰ ਕੁਰੇਦ ਕੇ ਖੁਦ ਨੂੰ ਹੀ ਤਕਲੀਫ ਦੇ ਰਹੇ ਹੋ। ਕੀ ਇਹ ਇਨਸਾਫ ਹੈ? ਕੀ ਇਹ ਸਹੀ ਹੈ ਕਿ ਗਲਤੀ ਉਹ ਕਰੇ ਤੇ ਸਜ਼ਾ ਤੁਸੀਂ ਭੁਗਤੋ? ਮਾਫੀ ਦਾ ਮਤਲਬ ਇਹ ਕਦੇ ਵੀ ਨਹੀਂ ਹੁੰਦਾ ਕਿ ਜੋ ਉਹਨੇ ਕੀਤਾ ਉਹ ਸਹੀ ਸੀ। ਮਾਫੀ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਜਾ ਕੇ ਉਹਨੂੰ ਗਲਵੱਕੜੀ ਪਾ ਲਵੋ। ਮਾਫੀ ਦਾ ਅਸਲ ਮਤਲਬ ਹੈ ਆਪਣੇ ਆਪ ਨੂੰ ਉਸ ਨਫ਼ਰਤ ਦੀ ਕੈਦ ਵਿੱਚੋਂ ਰਿਹਾ ਕਰਨਾ। ਫਕੀਰ ਨੇ ਵਗਦੀ ਨਦੀ ਵੱਲ ਇਸ਼ਾਰਾ ਕਰਦਿਆਂ ਸਮਝਾਇਆ, ਪਾਣੀ ਸਾਫ਼ ਤੇ ਪਵਿੱਤਰ ਉਦੋਂ ਤੱਕ ਹੀ ਰਹਿੰਦਾ ਹੈ ਜਦੋਂ ਤੱਕ ਉਹ ਵਗਦਾ ਰਹੇ। ਜਿਸ ਦਿਨ ਪਾਣੀ ਇੱਕ ਥਾਂ ਖੜ੍ਹਾ ਹੋ ਜਾਵੇ, ਉਸ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ। ਤੇਰਾ ਮਨ ਵੀ ਇਸ ਪਾਣੀ ਵਰਗਾ ਹੈ। ਜੇ ਤੂੰ ਪੁਰਾਣੀਆਂ ਗੱਲਾਂ ਨੂੰ ਫੜ ਕੇ ਬੈਠਾ ਰਿਹਾ ਤਾਂ ਤੇਰਾ ਅੰਦਰ ਸੜ ਜਾਵੇਗਾ। ਵਗਣਾ ਸਿੱਖ ਪੁੱਤਰ, ਵਗਣਾ ਸਿੱਖ। ਦੋਸਤੋ, ਇਸ ਨਵੇਂ ਸਾਲ ਦੇ ਸ਼ੁਭ ਮੌਕੇ ਤੇ ਇੱਕ ਵੱਡਾ ਫੈਸਲਾ ਲਓ। ਅੱਖਾਂ ਬੰਦ ਕਰੋ ਤੇ ਉਸ ਇਨਸਾਨ ਦਾ ਚਿਹਰਾ ਯਾਦ ਕਰੋ ਜਿਹਨੇ ਤੁਹਾਨੂੰ ਸਭ ਤੋਂ ਵੱਧ ਦੁਖੀ ਕੀਤਾ। ਇੱਕ ਡੂੰਘਾ ਸਾਹ ਲਓ ਤੇ ਆਪਣੇ ਮਨ ਵਿੱਚ ਕਹੋ, ਮੈਂ ਤੈਨੂੰ ਮਾਫ ਕੀਤਾ, ਤੇਰੇ ਲਈ ਨਹੀਂ, ਸਗੋਂ ਆਪਣੇ ਸਕੂਨ ਦੇ ਲਈ। ਮੈਂ ਆਪਣੀ ਖੁਸ਼ੀ ਦੀ ਚਾਬੀ ਹੁਣ ਤੇਰੇ ਹੱਥ ਵਿੱਚ ਨਹੀਂ ਰਹਿਣ ਦਿਆਂਗਾ। ਅੱਜ ਤੋਂ ਤੂੰ ਆਜ਼ਾਦ ਹੈ ਤੇ ਮੈਂ ਵੀ ਆਜ਼ਾਦ ਹਾਂ। ਯਾਦ ਰੱਖੋ, ਜਦੋਂ ਅਸੀਂ ਮਾਫ ਕਰਦੇ ਹਾਂ ਤਾਂ ਅਸੀਂ ਅਤੀਤ ਨੂੰ ਨਹੀਂ ਬਦਲਦੇ, ਪਰ ਅਸੀਂ ਆਪਣੇ ਭਵਿੱਖ ਨੂੰ ਜ਼ਰੂਰ ਬਦਲ ਲੈਂਦੇ ਹਾਂ। ਇੱਕ ਹਲਕਾ ਮਨ ਹੀ ਉੱਚੀ ਉਡਾਣ ਭਰ ਸਕਦਾ ਹੈ। ਬੋਝ ਲਾਹ ਦਿਓ, ਕਿਉਂਕਿ ਜ਼ਿੰਦਗੀ ਬੜੀ ਛੋਟੀ ਹੈ ਨਫ਼ਰਤਾਂ ਪਾਲਣ ਦੇ ਲਈ। ਸੋ ਹੁਣ ਰੂਹਾਨ ਦਾ ਮਨ ਕਾਫੀ ਹਲਕਾ ਹੋ ਚੁੱਕਾ ਸੀ। ਉਸ ਨੂੰ ਲੱਗਿਆ ਕਿ ਸ਼ਾਇਦ ਸਬਕ ਪੂਰਾ ਹੋ ਗਿਆ ਹੈ, ਪਰ ਫਕੀਰ ਜਾਣਦਾ ਸੀ ਕਿ ਅਜੇ ਇੱਕ ਬਹੁਤ ਵੱਡੀ ਗਲਤੀ ਬਾਕੀ ਹੈ ਜੋ ਰੂਹਾਨ ਅਕਸਰ ਕਰਦਾ ਹੈ। ਫਕੀਰ ਉਸ ਨੂੰ ਇੱਕ ਖੁੱਲ੍ਹੇ ਮੈਦਾਨ ਵਿੱਚ ਲੈ ਗਿਆ ਜਿੱਥੇ ਕੁਝ ਫੁੱਲ ਲੱਗੇ ਹੋਏ ਸੀ, ਪਰ ਉਹਨਾਂ ਦੇ ਆਲੇ-ਦੁਆਲੇ ਬੇਲੋੜੀ ਜੰਗਲੀ ਬੂਟੀ ਤੇ ਕੰਡਿਆਂ ਵਾਲੀਆਂ ਝਾੜੀਆਂ ਉੱਗੀਆਂ ਹੋਈਆਂ ਸੀ। ਫਕੀਰ ਨੇ ਪੁੱਛਿਆ, ਪੁੱਤਰਾ, ਜੇਕਰ ਤੂੰ ਚਾਹੁੰਦਾ ਹੈ ਕਿ ਤੇਰੇ ਲਗਾਏ ਹੋਏ ਇਹ ਫੁੱਲ ਖਿੜਨ ਤੇ ਮਹਿਕਾਂ ਦੇਣ, ਤਾਂ ਤੂੰ ਸਭ ਤੋਂ ਪਹਿਲਾਂ ਕੀ ਕਰੇਂਗਾ? ਕੀ ਤੂੰ ਸਿਰਫ ਪਾਣੀ ਦੇਵੇਂਗਾ? ਰੂਹਾਨ ਨੇ ਸੋਚਿਆ ਤੇ ਕਿਹਾ, ਨਹੀਂ ਸਾਈਂ ਜੀ, ਜੇ ਮੈਂ ਪਾਣੀ ਪਾਇਆ ਤਾਂ ਇਹ ਜੰਗਲੀ ਬੂਟੀ ਵੀ ਵੱਡੀ ਹੋ ਜਾਏਗੀ ਤੇ ਮੇਰੇ ਫੁੱਲਾਂ ਦਾ ਹੱਕ ਖਾ ਜਾਵੇਗੀ। ਮੈਨੂੰ ਪਹਿਲਾਂ ਇਹਨਾਂ ਫਾਲਤੂ ਝਾੜੀਆਂ ਨੂੰ ਜੜ੍ਹੋਂ ਪੁੱਟ ਕੇ ਬਾਹਰ ਸੁੱਟਣਾ ਪਵੇਗਾ। ਫਕੀਰ ਹੱਸ ਪਿਆ ਤੇ ਬੋਲਿਆ, ਬਸ ਪੁੱਤਰਾ, ਇਹੀ ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਹੈ। ਤੂੰ ਖੁਦ ਨੂੰ ਬਦਲ ਲਿਆ, ਮਾਫ਼ ਵੀ ਕਰ ਦਿੱਤਾ, ਪਰ ਜੇਕਰ ਤੂੰ ਅਜੇ ਵੀ ਉਹਨਾਂ ਲੋਕਾਂ ਨਾਲ ਘਿਰਿਆ ਹੋਇਆ ਹੈ ਜੋ ਤੈਨੂੰ ਅੱਗੇ ਵਧਣ ਤੋਂ ਰੋਕਦੇ ਨੇ, ਤਾਂ ਤੇਰੀ ਸਾਰੀ ਮਿਹਨਤ ਬੇਕਾਰ ਜਾਵੇਗੀ। ਦੋਸਤੋ, ਇਹ ਗੱਲ ਸ਼ਾਇਦ ਥੋੜ੍ਹੀ ਕੌੜੀ ਹੈ, ਪਰ ਧਿਆਨ ਨਾਲ ਸੁਣਿਓ। ਸਾਡੀ ਜ਼ਿੰਦਗੀ ਵਿੱਚ ਕੁਝ ਅਜਿਹੇ ਲੋਕ ਹੁੰਦੇ ਨੇ ਜੋ ਉਸ ਜੰਗਲੀ ਬੂਟੀ ਵਾਂਗ ਹੁੰਦੇ ਨੇ। ਇਹ ਲੋਕ ਤੁਹਾਡੇ ਰਿਸ਼ਤੇਦਾਰ ਹੋ ਸਕਦੇ ਨੇ, ਪੁਰਾਣੇ ਦੋਸਤ ਹੋ ਸਕਦੇ ਨੇ ਜਾਂ ਤੁਹਾਡੇ ਨਾਲ ਕੰਮ ਕਰਨ ਵਾਲੇ ਸਾਥੀ। ਇਹ ਉਹ ਲੋਕ ਨੇ ਜੋ ਤੁਹਾਡੇ ਵੱਡੇ ਸੁਪਨਿਆਂ 'ਤੇ ਹੱਸਦੇ ਨੇ। ਇਹ ਉਹ ਲੋਕ ਨੇ ਜੋ ਹਰ ਵੇਲੇ ਤੁਹਾਡੀਆਂ ਕਮੀਆਂ ਕੱਢਦੇ ਨੇ। ਇਹ ਉਹ ਲੋਕ ਨੇ ਜੋ ਤੁਹਾਡੇ ਮੂੰਹ 'ਤੇ ਮਿੱਠੇ ਪਰ ਪਿੱਠ ਪਿੱਛੇ ਤੁਹਾਡੀਆਂ ਜੜ੍ਹਾਂ ਵੱਢਦੇ ਨੇ। ਜਦੋਂ ਤੁਸੀਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਤੁਹਾਨੂੰ ਇਹ ਕਹਿ ਕੇ ਡਰਾਉਂਦੇ ਨੇ ਕਿ ਤੇਰੇ ਤੋਂ ਨਹੀਂ ਹੋਣਾ, ਇਹ ਸਾਰਾ ਕੁਝ ਬੇਕਾਰ ਹੈ, ਜਾਂ ਫਿਰ ਤੁਹਾਨੂੰ ਗਲਤ ਆਦਤਾਂ ਤੇ ਨਸ਼ਿਆਂ ਵੱਲ ਧੱਕਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਅਕਸਰ ਲਿਹਾਜ਼ ਵਿੱਚ ਮਾਰੇ ਜਾਂਦੇ ਹਾਂ। ਲਿਹਾਜ਼, ਅਸੀਂ ਸੋਚਦੇ ਹਾਂ ਕਿ ਜੇ ਅਸੀਂ ਇਹਨਾਂ ਨੂੰ ਛੱਡ ਦਿੱਤਾ ਤਾਂ ਅਸੀਂ ਇਕੱਲੇ ਰਹਿ ਜਾਵਾਂਗੇ। ਅਸੀਂ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ, ਕਿ ਇਹ ਬਦਲ ਗਿਆ ਹੈ। ਪਰ ਅੱਜ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਕੀ ਫਾਇਦਾ ਅਜਿਹੀ ਭੀੜ ਦਾ ਜੋ ਤੁਹਾਨੂੰ ਤੁਹਾਡੀ ਮੰਜ਼ਿਲ ਤੋਂ ਹੀ ਭਟਕਾ ਦੇਵੇ? ਯਾਦ ਰੱਖੋ, ਸੜਿਆ ਹੋਇਆ ਇੱਕ ਸੇਬ ਪੂਰੀ ਟੋਕਰੀ ਦੇ ਸੇਬਾਂ ਨੂੰ ਖਰਾਬ ਕਰ ਦਿੰਦਾ ਹੈ। ਤੁਸੀਂ ਜਿੰਨੇ ਮਰਜ਼ੀ ਸਕਾਰਾਤਮਕ ਹੋਵੋ, ਜਿੰਨੇ ਮਰਜ਼ੀ ਪੋਜ਼ੀਟਿਵ ਹੋਵੋ, ਪਰ ਜੇਕਰ ਤੁਹਾਡੀ ਸੰਗਤ ਨਕਾਰਾਤਮਕ ਹੈ, ਨੈਗੇਟਿਵ ਹੈ, ਤਾਂ ਹੌਲੀ-ਹੌਲੀ ਉਹਨਾਂ ਦਾ ਜ਼ਹਿਰ ਤੁਹਾਡੇ ਅੰਦਰ ਉਤਰ ਹੀ ਜਾਵੇਗਾ। ਇਸ ਨਵੇਂ ਸਾਲ ਵਿੱਚ ਇੱਕ ਬਹੁਤ ਸਖਤ ਫੈਸਲਾ ਲਵੋ। ਆਪਣੇ ਫੋਨ ਦੀ ਸੰਪਰਕ ਸੂਚੀ, ਕੰਟੈਕਟ ਲਿਸਟ ਤੇ ਆਪਣੀ ਜ਼ਿੰਦਗੀ ਦੀ ਸੂਚੀ ਨੂੰ ਧਿਆਨ ਨਾਲ ਦੇਖੋ। ਪਛਾਣੋ ਉਹਨਾਂ ਚਿਹਰਿਆਂ ਨੂੰ ਜੋ ਤੁਹਾਡੀ ਊਰਜਾ, ਤੁਹਾਡੀ ਐਨਰਜੀ ਨੂੰ ਨਿਚੋੜ ਲੈਂਦੇ ਨੇ। ਉਹਨਾਂ ਨਾਲ ਲੜੋ ਨਾ, ਬਹਿਸ ਨਾ ਕਰੋ ਤੇ ਨਾ ਹੀ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਕੰਡਿਆਂ ਵਾਲੀਆਂ ਫਾਲਤੂ ਝਾੜੀਆਂ ਨੂੰ ਤੁਸੀਂ ਫੁੱਲ ਕਦੇ ਨਹੀਂ ਬਣਾ ਸਕਦੇ। ਬਸ ਚੁੱਪਚਾਪ ਬਿਨਾਂ ਰੌਲਾ ਪਾਏ ਉਹਨਾਂ ਤੋਂ ਦੂਰੀ ਬਣਾ ਲਵੋ। ਇਕੱਲੇ ਰਹਿਣਾ ਸਿੱਖੋ। ਸ਼ੇਰ ਹਮੇਸ਼ਾ ਇਕੱਲਾ ਚੱਲਦਾ ਹੈ, ਭੀੜ ਵਿੱਚ ਤਾਂ ਭੇਡਾਂ ਚੱਲਦੀਆਂ ਨੇ। ਜਦੋਂ ਤੁਸੀਂ ਇਹਨਾਂ ਨਕਾਰਾਤਮਕ ਲੋਕਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਢੋਗੇ ਤਾਂ ਸ਼ੁਰੂ ਵਿੱਚ ਸ਼ਾਇਦ ਤੁਹਾਨੂੰ ਖਾਲੀਪਣ ਮਹਿਸੂਸ ਹੋਵੇ, ਪਰ ਵਿਸ਼ਵਾਸ ਰੱਖਿਓ, ਉਸ ਖਾਲੀ ਜਗ੍ਹਾ 'ਤੇ ਹੀ ਪਰਮਾਤਮਾ ਚੰਗੇ ਤੇ ਸੁਲਝੇ ਹੋਏ ਲੋਕਾਂ ਨੂੰ ਤੁਹਾਡੀ ਜ਼ਿੰਦਗੀ ਵਿੱਚ ਭੇਜੇਗਾ। ਆਪਣੀ ਮਾਨਸਿਕ ਸ਼ਾਂਤੀ ਨਾਲ ਸਮਝੌਤਾ ਨਾ ਕਰੋ। ਆਪਣਾ ਦਾਇਰਾ, ਆਪਣਾ ਸਰਕਲ ਛੋਟਾ ਰੱਖੋ, ਪਰ ਸਾਫ਼ ਸੁਥਰਾ ਰੱਖੋ। ਹੁਣ ਕਹਾਣੀ ਵੱਲ ਆਈਏ। Ruhan ਨੇ ਬੋਝ ਵੀ ਲਾਹ ਦਿੱਤਾ ਸੀ ਤੇ ਨਕਾਰਾਤਮਕ ਲੋਕਾਂ ਬਾਰੇ ਵੀ ਫੈਸਲਾ ਲੈ ਲਿਆ ਸੀ, ਪਰ ਉਹਦੇ ਅੰਦਰ ਇੱਕ ਡਰ ਅਜੇ ਵੀ ਬੈਠਾ ਸੀ, ਆਪਣੇ ਆਪ 'ਤੇ ਸ਼ੱਕ ਕਰਨ ਦਾ ਡਰ। ਉਸਨੇ ਝਿਜਕਦੇ ਹੋਏ ਪੁੱਛਿਆ, ਸਾਈਂ ਜੀ, ਮੈਨੂੰ ਡਰ ਲੱਗਦਾ। ਮੈਂ ਪਿਛਲੇ ਸਮੇਂ ਵਿੱਚ ਬਹੁਤ ਗਲਤੀਆਂ ਕੀਤੀਆਂ। ਮੈਂ ਕਈ ਵਾਰ ਫੇਲ ਹੋਇਆ। ਜੇ ਮੈਂ ਨਵੀਂ ਸ਼ੁਰੂਆਤ ਵੀ ਕੀਤੀ ਤੇ ਫਿਰ ਟੁੱਟ ਗਿਆ ਤਾਂ ਫਿਰ ਮੇਰਾ ਕੀ ਬਣੇਗਾ? ਫਕੀਰ ਆਪਣੀ ਝੌਂਪੜੀ ਦੇ ਅੰਦਰ ਗਿਆ ਤੇ ਇੱਕ ਬਹੁਤ ਹੀ ਖੂਬਸੂਰਤ ਬਰਤਨ ਲੈ ਕੇ ਆਇਆ। ਉਸ ਬਰਤਨ ਦੇ ਉੱਪਰ ਸੁਨਹਿਰੀ ਲਕੀਰਾਂ ਚਮਕ ਰਹੀਆਂ ਸੀ। ਫਕੀਰ ਨੇ ਪੁੱਛਿਆ, ਇਹ ਬਰਤਨ ਕਿਹੋ ਜਿਹਾ ਲੱਗ ਰਿਹਾ ਹੈ? Ruhan ਨੇ ਕਿਹਾ, ਇਹ ਬੜਾ ਕੀਮਤੀ ਤੇ ਸੋਹਣਾ ਲੱਗ ਰਿਹਾ ਹੈ ਸਾਈਂ ਜੀ। ਫਕੀਰ ਮੁਸਕਰਾਇਆ, ਪੁੱਤਰਾ, ਇਹ ਉਹੀ ਬਰਤਨ ਹੈ ਜੋ ਕੁਝ ਸਾਲ ਪਹਿਲਾਂ ਮੇਰੇ ਹੱਥੋਂ ਡਿੱਗ ਕੇ ਚੂਰ-ਚੂਰ ਹੋ ਗਿਆ ਸੀ। ਮੈਂ ਇਹਨੂੰ ਸੁੱਟਿਆ ਨਹੀਂ। ਮੈਂ ਇਹਦੇ ਟੁੱਟੇ ਹੋਏ ਟੁਕੜਿਆਂ ਨੂੰ ਪਿਘਲੇ ਹੋਏ ਸੋਨੇ ਨਾਲ ਦੁਬਾਰਾ ਜੋੜ ਦਿੱਤਾ। ਅੱਜ ਇਹ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਹੈ ਤੇ ਜ਼ਿਆਦਾ ਕੀਮਤੀ ਹੈ। ਕਿਉਂ? ਕਿਉਂਕਿ ਹੁਣ ਇਹਦੇ ਕੋਲ ਇੱਕ ਕਹਾਣੀ ਹੈ। ਇਹਦੇ ਕੋਲ ਆਪਣੇ ਜ਼ਖਮਾਂ ਦਾ ਤਜਰਬਾ ਹੈ। ਦੋਸਤੋ, ਧਿਆਨ ਨਾਲ ਸੁਣਿਓ। ਅਸੀਂ ਆਪਣੀਆਂ ਗਲਤੀਆਂ ਤੇ ਆਪਣੀਆਂ ਹਾਰਾਂ ਤੋਂ ਸ਼ਰਮਿੰਦਾ ਹੁੰਦੇ ਹਾਂ। ਅਸੀਂ ਆਪਣੀਆਂ ਕਮੀਆਂ ਨੂੰ ਦੁਨੀਆ ਤੋਂ ਲੁਕਾਉਂਦੇ ਫਿਰਦੇ ਹਾਂ। ਪਰ ਸੱਚ ਇਹ ਹੈ ਕਿ ਇਹੀ ਠੋਕਰਾਂ ਸਾਨੂੰ ਇਨਸਾਨ ਬਣਾਉਂਦੀਆਂ ਨੇ। ਜੇਕਰ ਤੁਸੀਂ ਬੀਤੇ ਸਮੇਂ ਵਿੱਚ ਗਲਤੀਆਂ ਕੀਤੀਆਂ ਨੇ ਤਾਂ ਖੁਦ ਨੂੰ ਕੋਸਣਾ ਬੰਦ ਕਰ ਦਿਓ। ਉਹ ਗਲਤੀ ਨਹੀਂ ਸੀ, ਉਹ ਸਬਕ ਸੀ। ਉਹ ਤੁਹਾਡੀ ਜ਼ਿੰਦਗੀ ਦਾ ਸੋਨਾ ਸੀ ਜਿਹਨੇ ਤੁਹਾਨੂੰ ਜੋੜਿਆ ਹੈ। ਇੱਕ ਅਜਿਹਾ ਇਨਸਾਨ ਜਿਹਨੇ ਕਦੇ ਗਲਤੀ ਨਹੀਂ ਕੀਤੀ, ਉਹਨੇ ਕਦੇ ਕੁਝ ਨਵਾਂ ਸਿੱਖਿਆ ਹੀ ਨਹੀਂ। ਪਰ ਜਿਹਨੇ ਗਲਤੀ ਕੀਤੀ, ਉਹਨੂੰ ਮੰਨਿਆ ਤੇ ਸੁਧਾਰ ਕੇ ਅੱਗੇ ਵਧਿਆ, ਅਸਲ ਵਿੱਚ ਉਹੀ ਜੇਤੂ ਹੈ। ਆਪਣੀ ਹਾਰ ਨੂੰ ਆਪਣਾ ਅੰਤ ਨਾ ਮੰਨੋ। ਜੇ ਤੁਸੀਂ ਟੁੱਟੇ ਹੋ ਤਾਂ ਮੁਬਾਰਕ ਹੋਵੇ, ਕਿਉਂਕਿ ਹੁਣ ਤੁਹਾਨੂੰ ਦੁਬਾਰਾ ਜੁੜਨ ਦਾ ਮੌਕਾ ਮਿਲਿਆ ਹੈ, ਪਹਿਲਾਂ ਨਾਲੋਂ ਵਧੇਰੇ ਸਮਝਦਾਰੀ ਨਾਲ। ਇਸ ਤੋਂ ਬਾਅਦ ਫਕੀਰ ਨੇ Ruhan ਨੂੰ ਇੱਕ ਸ਼ੀਸ਼ੇ ਦੇ ਸਾਹਮਣੇ ਖੜ੍ਹਾ ਕੀਤਾ ਤੇ ਕਿਹਾ, ਪੁੱਤਰਾ, ਇਸ ਸ਼ੀਸ਼ੇ ਵਿੱਚ ਵੇਖ। ਦੁਨੀਆ ਵਿੱਚ ਸਿਰਫ ਇਹੀ ਇੱਕ ਬੰਦਾ ਹੈ ਜੋ ਤੇਰਾ ਅਖੀਰਲੇ ਸਾਹ ਤੱਕ ਸਾਥ ਦੇਵੇਗਾ। ਬਾਕੀ ਸਭ ਆਉਣਗੇ ਤੇ ਚਲੇ ਜਾਣਗੇ। ਇਹ ਸਭ ਤੋਂ ਵੱਡਾ ਸੱਚ ਹੈ ਦੋਸਤੋ। ਆਪਣੇ ਆਪ ਤੋਂ ਵੱਧ ਕਿਸੇ ਉੱਤੇ ਭਰੋਸਾ ਨਾ ਕਰੋ। ਅਸੀਂ ਅਕਸਰ ਦੂਜਿਆਂ ਦੇ ਸਹਾਰੇ ਜਿਉਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਸੋਚਦੇ ਹਾਂ ਕਿ ਕੋਈ ਆਵੇਗਾ ਤੇ ਸਾਨੂੰ ਬਚਾ ਲਵੇਗਾ, ਕੋਈ ਆਵੇਗਾ ਤੇ ਸਾਡੀ ਜ਼ਿੰਦਗੀ ਬਦਲ ਦੇਵੇਗਾ। ਨਹੀਂ, ਕੋਈ ਨਹੀਂ ਆਵੇਗਾ। ਤੁਹਾਨੂੰ ਖੁਦ ਆਪਣਾ ਸੂਰਜ ਬਣਨਾ ਪਵੇਗਾ। ਦੂਜਿਆਂ ਤੇ ਅੰਨ੍ਹਾ ਵਿਸ਼ਵਾਸ ਕਰਨਾ ਹੀ ਸਾਡੇ ਦੁੱਖਾਂ ਦਾ ਕਾਰਨ ਬਣਦਾ ਹੈ। ਜਦੋਂ ਉਹ ਬਦਲਦੇ ਨੇ, ਅਸੀਂ ਟੁੱਟ ਜਾਂਦੇ ਹਾਂ। ਪਰ ਜਦੋਂ ਭਰੋਸਾ ਖੁਦ ਤੇ ਹੁੰਦਾ ਹੈ ਨਾ, ਤਾਂ ਇਨਸਾਨ ਇਕੱਲਾ ਵੀ ਪੂਰੀ ਦੁਨੀਆ ਨਾਲ ਲੜ ਸਕਦਾ ਹੈ। ਇਸ ਨਵੇਂ ਸਾਲ ਵਿੱਚ ਇੱਕ ਵਾਅਦਾ ਕਰੋ ਕਿ ਮੈਂ ਆਪਣੀਆਂ ਕਮੀਆਂ ਨੂੰ ਕਬੂਲ ਕਰਾਂਗਾ, ਮੈਂ ਆਪਣੀਆਂ ਗਲਤੀਆਂ ਤੋਂ ਸਿੱਖਾਂਗਾ ਤੇ ਚਾਹੇ ਸਾਰੀ ਦੁਨੀਆ ਮੇਰੇ ਖਿਲਾਫ ਖੜ੍ਹੀ ਹੋ ਜਾਵੇ, ਮੈਂ ਸ਼ੀਸ਼ੇ ਵਿੱਚ ਖੜ੍ਹੇ ਇਸ ਇਨਸਾਨ ਦਾ ਹੱਥ ਕਦੇ ਨਹੀਂ ਛੱਡਾਂਗਾ। ਯਾਦ ਰੱਖੋ, ਤੁਸੀਂ ਕੋਈ ਮਾਮੂਲੀ ਮਿੱਟੀ ਦਾ ਬਰਤਨ ਨਹੀਂ ਹੋ।
ਤੁਸੀਂ ਉਹ ਸ਼ਾਹਕਾਰ ਹੋ, ਮਾਸਟਰਪੀਸ ਹੋ, ਜਿਸ ਨੂੰ ਮੁਸ਼ਕਲਾਂ ਨੇ ਤਰਾਸ਼ਿਆ ਹੈ। ਸੋ ਕਹਾਣੀ ਆਪਣੇ ਅੰਤਮ ਪੜਾਅ ਤੇ ਪਹੁੰਚਦੀ ਹੈ। Ruhan ਹੁਣ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਉਹਦਾ ਚਿਹਰਾ ਚਮਕ ਰਿਹਾ ਸੀ ਤੇ ਅੱਖਾਂ ਵਿੱਚ ਉਮੀਦ। ਫਕੀਰ ਉਹਨੂੰ ਪਹਾੜੀ ਦੀ ਸਭ ਤੋਂ ਉੱਚੀ ਚੋਟੀ ਤੇ ਲੈ ਗਿਆ, ਜਿੱਥੋਂ ਪੂਰਾ ਸ਼ਹਿਰ ਨਿੱਕਾ ਜਿਹਾ ਦਿਖਾਈ ਦੇ ਰਿਹਾ ਸੀ। ਹਵਾ ਬੜੀ ਤੇਜ਼ ਸੀ। ਫਕੀਰ ਨੇ ਸ਼ਹਿਰ ਵੱਲ ਇਸ਼ਾਰਾ ਕਰਕੇ ਪੁੱਛਿਆ, Ruhan, ਹੇਠਾਂ ਵੇਖ, ਉਹ ਨਿੱਕੇ ਨਿੱਕੇ ਘਰ, ਉਹ ਭੱਜਦੀਆਂ ਗੱਡੀਆਂ, ਉਹ ਲੋਕਾਂ ਦੀ ਭੀੜ, ਕੀ ਤੈਨੂੰ ਉੱਥੋਂ ਕੋਈ ਆਵਾਜ਼ ਸੁਣਾਈ ਦੇ ਰਹੀ ਹੈ? Ruhan ਨੇ ਕਿਹਾ, ਨਹੀਂ ਸਾਈਂ ਜੀ, ਇੱਥੇ ਸਿਰਫ ਹਵਾ ਦੀ ਆਵਾਜ਼ ਹੈ, ਹੇਠਾਂ ਦਾ ਸ਼ੋਰ ਇੱਥੇ ਨਹੀਂ ਪਹੁੰਚ ਰਿਹਾ। ਫਕੀਰ ਮੁਸਕਰਾਇਆ ਤੇ ਬੋਲਿਆ, ਬਸ ਇਹੀ ਜ਼ਿੰਦਗੀ ਹੈ। ਜਦੋਂ ਤੂੰ ਆਪਣੀ ਰੂਹ ਦੀ ਉਚਾਈ ਤੇ ਪਹੁੰਚ ਜਾਵੇਂਗਾ ਤਾਂ ਦੁਨੀਆ ਦਾ ਸ਼ੋਰ ਤੈਨੂੰ ਸੁਣਨਾ ਬੰਦ ਹੋ ਜਾਵੇਗਾ। ਜਾ ਪੁੱਤਰਾ, ਹੁਣ ਇਹ ਜ਼ਿੰਦਗੀ ਤੇਰੀ ਹੈ। ਲੋਕ ਕੀ ਕਹਿਣਗੇ, ਸਮਾਜ ਕੀ ਸੋਚੇਗਾ, ਇਹ ਸੋਚ-ਸੋਚ ਕੇ ਤੂੰ ਆਪਣੀ ਅੱਧੀ ਜ਼ਿੰਦਗੀ ਗੁਆ ਦਿੱਤੀ। ਹੁਣ ਬਾਕੀ ਬਚੀ ਜ਼ਿੰਦਗੀ ਸਿਰਫ ਆਪਣੇ ਲਈ ਜੀ। ਦੋਸਤੋ, ਇਹ ਸਭ ਤੋਂ ਕੌੜਾ ਸੱਚ ਹੈ। ਅਸੀਂ ਪੈਦਾ ਤਾਂ ਅਸਲ ਹੁੰਦੇ ਹਾਂ, ਪਰ ਮਰਦੇ ਨਕਲ ਬਣ ਕੇ ਹਾਂ। ਅਸੀਂ ਸਾਰੀ ਉਮਰ ਦੂਸਰਿਆਂ ਨੂੰ ਖੁਸ਼ ਕਰਨ ਵਿੱਚ ਲਗਾ ਦਿੰਦੇ ਹਾਂ। ਮਾਪੇ ਕੀ ਚਾਹੁੰਦੇ ਨੇ, ਰਿਸ਼ਤੇਦਾਰ ਕੀ ਕਹਿੰਦੇ ਨੇ, ਗੁਆਂਢੀ ਕਿਵੇਂ ਦੇਖਦੇ ਨੇ। ਇਸੇ ਸ਼ੋਰ ਵਿੱਚ ਸਾਡੀ ਆਪਣੀ ਅੰਦਰਲੀ ਆਵਾਜ਼ ਕਿਤੇ ਗੁੰਮ ਹੋ ਜਾਂਦੀ ਹੈ, ਦਮ ਤੋੜ ਦਿੰਦੀ ਹੈ। ਅਸੀਂ ਉਹ ਨੌਕਰੀ ਕਰਦੇ ਹਾਂ ਜੋ ਸਾਨੂੰ ਪਸੰਦ ਨਹੀਂ। ਅਸੀਂ ਉਹ ਰਿਸ਼ਤੇ ਨਿਭਾਉਂਦੇ ਹਾਂ ਜਿਨ੍ਹਾਂ ਵਿੱਚ ਕੋਈ ਜਾਨ ਨਹੀਂ, ਸਿਰਫ ਇਸ ਡਰ ਕਰਕੇ ਕਿ ਲੋਕ ਕੀ ਕਹਿਣਗੇ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਦਿਨ ਤੁਸੀਂ ਇਸ ਦੁਨੀਆ ਤੋਂ ਚਲੇ ਗਏ ਨਾ, ਲੋਕ ਸਿਰਫ ਕੁਝ ਦਿਨ ਰੋਣਗੇ, ਚੌਥੇ ਦਿਨ ਸਭ ਆਪੋ ਆਪਣੇ ਕੰਮਾਂ ਤੇ ਲੱਗ ਜਾਣਗੇ। ਪਰ ਉਸ ਆਖਰੀ ਵੇਲੇ ਜਦੋਂ ਤੁਸੀਂ ਆਪਣੇ ਬਿਸਤਰੇ ਤੇ ਹੋਵੋਗੇ, ਉਦੋਂ ਤੁਹਾਨੂੰ ਲੋਕਾਂ ਦੀਆਂ ਗੱਲਾਂ ਨਹੀਂ ਯਾਦ ਆਉਣੀਆਂ। ਉਦੋਂ ਸਿਰਫ ਇੱਕ ਪਛਤਾਵਾ ਹੋਵੇਗਾ ਕਿ ਕਾਸ਼ ਮੈਂ ਜ਼ਿੰਦਗੀ ਆਪਣੇ ਤਰੀਕੇ ਨਾਲ ਜੀ ਲਈ ਹੁੰਦੀ, ਕਾਸ਼ ਮੈਂ ਉਹ ਸੁਪਨਾ ਪੂਰਾ ਕਰ ਲਿਆ ਹੁੰਦਾ ਜੋ ਮੇਰੇ ਦਿਲ ਵਿੱਚ ਸੀ। ਇਹ ਜ਼ਿੰਦਗੀ ਕੋਈ ਡਰਾਮਾ ਨਹੀਂ ਹੈ ਕਿ ਅੱਜ ਗਲਤ ਹੋ ਗਿਆ ਤਾਂ ਕੱਲ੍ਹ ਦੁਬਾਰਾ ਕਰ ਲਵਾਂਗੇ। ਇਹ ਜ਼ਿੰਦਗੀ ਫਾਈਨਲ ਸ਼ੋਅ ਹੈ, ਰੀਟੇਕ ਦਾ ਮੌਕਾ ਨਹੀਂ ਮਿਲਣਾ। ਸਮਾਂ ਰੇਤ ਵਾਂਗ ਹੱਥਾਂ ਵਿੱਚੋਂ ਕਿਰ ਰਿਹਾ ਹੈ। ਇਸ ਨਵੇਂ ਸਾਲ ਵਿੱਚ ਆਪਣੀ ਜ਼ਿੰਦਗੀ ਦੀ ਡੋਰ ਆਪਣੇ ਹੱਥ ਵਿੱਚ ਲਵੋ। ਕਿਸੇ ਹੋਰ ਦੇ ਹੱਥਾਂ ਦੀ ਕਠਪੁਤਲੀ ਨਾ ਬਣੋ। ਜੋ ਦਿਲ ਕਰਦਾ ਹੈ ਉਹ ਕਰੋ। ਜੇ ਪੇਂਟਿੰਗ ਕਰਨਾ ਪਸੰਦ ਹੈ ਤਾਂ ਕਰੋ, ਜੇ ਘੁੰਮਣਾ ਪਸੰਦ ਹੈ ਤਾਂ ਬੈਗ ਚੁੱਕੋ, ਜੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ ਤਾਂ ਅੱਜ ਹੀ ਪਹਿਲਾ ਕਦਮ ਚੁੱਕੋ।
ਖੁਦਗਰਜ਼ ਹੋਣਾ ਬੁਰਾ ਨਹੀਂ ਹੈ, ਜੇਕਰ ਉਹ ਤੁਹਾਡੀ ਰੂਹ ਨੂੰ ਬਚਾਉਂਦਾ ਹੈ। ਆਪਣੀ ਖੁਸ਼ੀ ਦੀ ਕੁਰਬਾਨੀ ਦੇ ਕੇ ਦੂਜਿਆਂ ਨੂੰ ਖੁਸ਼ ਰੱਖਣਾ ਬੰਦ ਕਰ ਦਿਓ। ਤੁਸੀਂ ਇਸ ਦੁਨੀਆ ਵਿੱਚ ਸਿਰਫ ਟੈਕਸ ਭਰਨ ਤੇ ਮਰਨ ਲਈ ਨਹੀਂ ਆਏ, ਤੁਸੀਂ ਇੱਥੇ ਆਪਣੀ ਕਹਾਣੀ ਲਿਖਣ ਲਈ ਆਏ ਹੋ। Ruhan ਨੇ ਅਸਮਾਨ ਵੱਲ ਦੇਖਿਆ, ਇੱਕ ਲੰਮਾ ਸਾਹ ਲਿਆ ਤੇ ਪਹਿਲੀ ਵਾਰ ਉਸ ਨੂੰ ਮਹਿਸੂਸ ਹੋਇਆ ਕਿ ਉਹ ਜ਼ਿੰਦਾ ਹੈ। ਸਿਰਫ ਸਾਹ ਨਹੀਂ ਲੈ ਰਿਹਾ, ਬਲਕਿ ਜੀ ਰਿਹਾ ਹੈ। ਕੀ ਤੁਸੀਂ ਤਿਆਰ ਹੋ Ruhan ਵਾਂਗ ਉਸ ਖੁੱਲ੍ਹੀ ਹਵਾ ਵਿੱਚ ਸਾਹ ਲੈਣ ਲਈ? ਸੋ ਦੋਸਤੋ, ਕਹਾਣੀ ਇੱਥੇ ਖਤਮ ਹੁੰਦੀ ਹੈ, ਪਰ ਤੁਹਾਡੀ ਜ਼ਿੰਦਗੀ ਦਾ ਅਸਲੀ ਸਫ਼ਰ ਹੁਣ ਸ਼ੁਰੂ ਹੁੰਦਾ ਹੈ। Ruhan ਵਾਪਸ ਆ ਗਿਆ, ਪਰ ਉਹ ਪਹਿਲਾਂ ਵਾਲਾ Ruhan ਨਹੀਂ ਸੀ। ਉਹਦੇ ਮੋਢਿਆਂ ਤੋਂ ਮਨ ਦਾ ਬੋਝ ਉਤਰ ਚੁੱਕਾ ਸੀ। ਉਹਦੀ ਚਾਲ ਵਿੱਚ ਇੱਕ ਵੱਖਰਾ ਹੀ ਠਹਿਰਾਅ ਸੀ। ਉਸਨੇ ਪੁਰਾਣੇ ਸਾਲ ਨੂੰ, ਪੁਰਾਣੇ ਦਰਦਾਂ ਨੂੰ ਉਸ ਪਹਾੜ ਤੇ ਹੀ ਛੱਡ ਦਿੱਤਾ ਤੇ ਹੁਣ ਉਹ ਨਵੇਂ ਸੂਰਜ ਦਾ ਸਵਾਗਤ ਕਰਨ ਲਈ ਤਿਆਰ ਸੀ। ਸੋ ਦੋਸਤੋ, ਅੱਜ ਮੇਰੀ ਤੁਹਾਨੂੰ ਇਹੀ ਬੇਨਤੀ ਹੈ, Ruhan ਵਾਂਗ ਅੱਜ ਤੁਸੀਂ ਵੀ ਆਪਣੇ ਮਨ ਦਾ ਉਹ ਭਾਰਾ ਥੈਲਾ ਲਾਹ ਕੇ ਸੁੱਟ ਦਿਓ। ਬੀਤਿਆ ਕੱਲ੍ਹ ਇੱਕ ਬੁਰਾ ਸੁਪਨਾ ਸੀ ਜੋ ਖਤਮ ਹੋ ਚੁੱਕਾ ਹੈ। ਆਉਣ ਵਾਲਾ ਕੱਲ੍ਹ ਇੱਕ ਉਮੀਦ ਹੈ ਜਿਸ ਦਾ ਸਾਨੂੰ ਪਤਾ ਨਹੀਂ, ਪਰ ਇਹ ਪਲ, ਇਹ ਅੱਜ, ਇਹ ਇੱਕ ਤੋਹਫ਼ਾ ਹੈ। ਇਸੇ ਲਈ ਇਸ ਨੂੰ ਪ੍ਰੈਜ਼ੈਂਟ ਕਹਿੰਦੇ ਨੇ। ਇੱਕ ਵਾਰ ਅੱਖਾਂ ਬੰਦ ਕਰੋ, ਇੱਕ ਡੂੰਘਾ ਸਾਹ ਲਓ ਤੇ ਮਹਿਸੂਸ ਕਰੋ ਕਿ ਤੁਸੀਂ ਅੰਦਰੋਂ ਕਿੰਨੇ ਹਲਕੇ ਹੋ ਗਏ ਹੋ। ਤੁਸੀਂ ਆਜ਼ਾਦ ਹੋ, ਤੁਸੀਂ ਕਿਸੇ ਦੇ ਗੁਲਾਮ ਨਹੀਂ, ਨਾ ਅਤੀਤ ਦੇ, ਨਾ ਹੀ ਲੋਕਾਂ ਦੇ। ਸੋ ਜੇਕਰ ਅੱਜ ਇਸ ਵੀਡੀਓ ਨੇ, ਇਸ ਕਹਾਣੀ ਨੇ ਤੁਹਾਡੀ ਰੂਹ ਨੂੰ ਥੋੜ੍ਹਾ ਜਿਹਾ ਵੀ ਸਕੂਨ ਦਿੱਤਾ ਹੈ, ਤਾਂ ਆਪਣੇ ਆਪ ਨਾਲ ਇੱਕ ਵਾਅਦਾ ਜ਼ਰੂਰ ਕਰਿਓ ਕਿ ਇਹ ਸਾਲ ਮੇਰੀ ਜ਼ਿੰਦਗੀ ਦਾ ਸਭ ਤੋਂ ਬਿਹਤਰੀਨ ਸਾਲ ਹੋਵੇਗਾ। ਮੈਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਕੌਣ-ਕੌਣ ਇਸ ਸਫ਼ਰ ਵਿੱਚ ਮੇਰੇ ਨਾਲ ਅਖੀਰ ਤੱਕ ਜੁੜਿਆ ਰਿਹਾ। ਹੇਠਾਂ ਕਮੈਂਟਾਂ ਵਿੱਚ ਨਵੀਂ ਸ਼ੁਰੂਆਤ ਜ਼ਰੂਰ ਲਿਖਿਓ। ਤੁਹਾਡਾ ਇਹ ਇੱਕ ਕਮੈਂਟ ਤੁਹਾਡੇ ਪੱਕੇ ਇਰਾਦੇ ਦੀ ਨਿਸ਼ਾਨੀ ਹੋਵੇਗਾ। ਇਸ ਵੀਡੀਓ ਨੂੰ ਉਹਨਾਂ ਸਾਰੇ ਪਿਆਰਿਆਂ ਨਾਲ ਜ਼ਰੂਰ ਸਾਂਝਾ ਕਰਿਓ ਜਿਨ੍ਹਾਂ ਦੇ ਚਿਹਰੇ ਤੇ ਤੁਸੀਂ ਮੁਸਕਰਾਹਟ ਵੇਖਣਾ ਚਾਹੁੰਦੇ ਹੋ। ਹੋ ਸਕਦਾ ਹੈ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਉਲਝੀ ਹੋਈ ਜ਼ਿੰਦਗੀ ਸੁਲਝ ਜਾਵੇ। ਸੋ Punjabi Alfaaz ਦੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਇਸ ਨਵੇਂ ਸਾਲ ਦੀਆਂ ਤੇ ਆਉਣ ਵਾਲੀ ਜ਼ਿੰਦਗੀ ਦੀਆਂ ਲੱਖ ਲੱਖ ਮੁਬਾਰਕਾਂ। ਹੱਸਦੇ ਰਹੋ, ਵਸਦੇ ਰਹੋ ਤੇ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਨਾਲ ਜਿਉਂਦੇ ਰਹੋ। ਰੱਬ ਰਾਖਾ।